ਲੋਕਸਭਾ ਚੋਣਾਂ ਦੇ ਵਿਚਾਲੇ ਕਾਂਗਰਸ ਨੂੰ ਝਟਕਾ। ਦਿੱਲੀ ਕਾਂਗਰਸ ਦੇ ਪ੍ਰਧਾਨ Arvinder Singh Lovely ਨੇ ਛੱਡਿਆ ਅਹੁਦਾ। ਇੰਚਾਰਜ ਦੀਪਕ ਬਾਬਰੀਆ ਦੇ ਨਾਲ ਮਤਭੇਦਾਂ ਕਰਕੇ ਦਿੱਤਾ ਅਸਤੀਫਾ। ਦਿੱਲੀ ਦੇ ਵਿੱਚ ਆਪ ਦੇ ਨਾਲ ਗੱਠਜੋੜ ਤੇ ਵੀ ਚੁੱਕੇ ਸਵਾਲ। ਕੇਜਰੀਵਾਲ ਦੀ ਸਪੋਰਟ ਦੇ ਵਿੱਚ ਦਿੱਲੀ ਦੀਆਂ ਸੜਕਾਂ ਤੇ ਉਤਰੀ ਆਪ। ਵਾਕ ਫਾਰ ਕੇਜਰੀਵਾਲ ਜ਼ਰੀਏ ਗ੍ਰਿਫਤਾਰੀ ਦਾ ਕੀਤਾ ਵਿਰੋਧ। ਮੰਤਰੀਆਂ ਤੇ ਪਾਰਟੀ ਵਰਕਰਾਂ ਨੇ ਲਿਆ ਹਿੱਸਾ। ਜੇਜੇਪੀ ਦੇ ਸਾਬਕਾ ਸੂਬਾ ਪ੍ਰਧਾਨ ਨਿਸ਼ਾਨ ਸਿੰਘ ਕਾਂਗਰਸ ਦੇ ਵਿੱਚ ਹੋਣਗੇ ਸ਼ਾਮਲ। ਭੁਪਿੰਦਰ ਸਿੰਘ ਹੁੱਡਾ ਕਰਨਗੇ ਪਾਰਟੀ 'ਚ ਸਵਾਗਤ। ਕੁਝ ਦਿਨ ਪਹਿਲਾਂ ਹੀ ਛੱਡੀ ਸੀ ਜੇਜੇਪੀ। ਪੰਜਾਬ ਕਾਂਗਰਸ ਨੂੰ ਪੰਜ ਸੀਟਾਂ ਤੇ ਉਮੀਦਵਾਰਾਂ ਦੇ ਐਲਾਨ ਦੇ ਲਈ ਹਾਲੇ ਵੀ ਕਰਨਾ ਪੈ ਸਕਦਾ ਹੋਰ ਇੰਤਜ਼ਾਰ। ਦਿੱਲੀ ਦੇ ਵਿੱਚ ਹੋਈ ਸੀ ਈਸੀ ਦੀ ਮੀਟਿੰਗ ਦੇ ਵਿੱਚ ਨਹੀਂ ਬਣੀ ਸਹਿਮਤੀ। ਅਮੇਠੀ ਤੇ ਰਾਏਬਰੇਲੀ ਸੀਟ ਤੇ ਵੀ ਸਸਪੈਂਸ ਬਰਕਰਾਰ। ਕੱਲ ਮੁੜ ਫਿਰ ਹੋਏਗੀ ਬੈਠਕ। ਪੀਐਮ ਮੋਦੀ ਦਾ ਵਿਰੋਧੀਆਂ ਤੇ ਤਿੱਖਾ ਨਿਸ਼ਾਨਾ। ਬੋਲੇ, ਇੰਡੀਆ ਅਲਾਇੰਸ ਦੀ ਪੰਜ ਸਾਲ ਦੇ ਵਿੱਚ ਪੰਜ ਪ੍ਰਧਾਨ ਮੰਤਰੀ ਬਣਾਉਣ ਦੀ ਹੈ ਪਲੈਨਿੰਗ। ਕਿਹਾ, ਜੇਕਰ ਕਾਂਗਰਸ ਸੱਤਾ ਦੇ ਵਿੱਚ ਆਈ ਤਾਂ ਮਹਿਲਾਵਾਂ ਦੇ ਸੋਨੇ ਚਾਂਦੀ ਦੀ ਕਰਵਾਏਗੀ ਜਾਂਚ। ਮੰਗਲ ਸੂਤਰ ਵਿਵਾਦ ਤੇ ਪ੍ਰਿਯੰਕਾ ਗਾਂਧੀ ਨੇ ਮੁੜ ਪੀਐਮ ਮੋਦੀ ਨੂੰ ਘੇਰਿਆ। ਕਿਹਾ, ਇੱਕ ਅੰਕਲ ਦਰਬਾਰ ਲਗਾ ਕੇ ਦੇ ਰਹੇ ਗਿਆਨ, ਬੋਲ ਰਹੇ ਕਾਂਗਰਸ ਆਵੇਗੀ ਤਾਂ ਮੰਗਲ ਸੂਤਰ ਚੋਰੀ ਕਰ ਲਵੇਗੀ। ਪੰਜਾਬ 'ਚ ਮੁੱਖ ਮੰਤਰੀ ਮਾਨ ਦੇ ਵੱਲੋਂ ਤਾਬੜਤੋੜ ਪ੍ਰਚਾਰ ਜਾਰੀ ਹੈ। ਅੱਜ ਦੁਪਹਿਰ ਇੱਕ ਵਜੇ ਬਰਨਾਲਾ ਦੇ ਵਿੱਚ ਮੀਤ ਹੇਅਰ ਦੇ ਹੱਕ ਦੇ ਵਿੱਚ ਕਰਨਗੇ ਜਨਸਭਾ। ਸ਼ਾਮ ਨੂੰ ਲੁਧਿਆਣਾ 'ਚ ਕਰਨਗੇ ਰੋਡ ਸ਼ੋਅ। ਅੰਮ੍ਰਿਤਸਰ ਵਿੱਚ ਬੀਜੇਪੀ ਉਮੀਦਵਾਰ ਤਰਨਜੀਤ ਸੰਧੂ ਨੇ ਸਵੇਰ ਦੀ ਸੈਰ ਕਰਦਿਆਂ ਕੀਤਾ ਚੋਣ ਪ੍ਰਚਾਰ। ਪਾਰਕ ਦੇ ਵਿੱਚ ਜੌਗਿੰਗ ਤੇ ਕਸਰਤ ਕਰ ਰਹੇ ਲੋਕਾਂ ਦੀਆਂ ਸੁਣੀਆਂ ਮੁਸ਼ਕਿਲਾਂ। ਅੱਜ ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਵੀ ਸੰਧੂ ਦੇ ਹੱਕ 'ਚ ਕਰਨਗੇ ਚੋਣ ਪ੍ਰਚਾਰ। ਮਹਾਦੇਵ ਐਪ ਦੇ ਮਾਮਲੇ ਦੇ ਵਿੱਚ ਵੱਡੀ ਕਾਰਵਾਈ। ਮੁੰਬਈ ਕ੍ਰਾਈਮ ਬ੍ਰਾਂਚ ਨੇ ਅਦਾਕਾਰ ਸਾਹਿਲ ਖਾਨ ਨੂੰ ਹਿਰਾਸਤ ਦੇ ਵਿੱਚ ਲਿਆ। ਸਾਹਿਲ ਤੇ ਬੈਟਿੰਗ ਐਪ ਚਲਾਉਣ ਅਤੇ ਪ੍ਰਮੋਟ ਕਰਨ ਦੇ ਨੇ ਇਲਜ਼ਾਮ। ਮਲੋਟ ਵਿੱਚ ਟਰੱਕ ਡਰਾਈਵਰਾਂ ਦਾ ਪ੍ਰਦਰਸ਼ਨ। ਅਬੁਲ ਖੁਰਾਣਾ ਟੋਲ ਪਲਾਜ਼ਾ ਤੇ ਟਰੱਕ ਖੜੇ ਕਰਕੇ ਲਗਾਇਆ ਜਾਮ। ਕਣਕ ਦੀ ਢੁਆਈ ਦੇ ਕਾਰਨ ਕਰਨ ਵਾਲੀਆਂ ਲੋਕਲ ਗੱਡੀਆਂ ਤੋਂ ਟੋਲ ਵਸੂਲਣ ਦਾ ਕਰ ਰਹੇ ਨੇ ਵਿਰੋਧ। ਜੰਮੂ ਵਿੱਚ ਆਪ ਲੀਡਰ ਓਮ ਪ੍ਰਕਾਸ਼ ਖਜੂਰੀਆ ਦੀ ਦੁਕਾਨ ਤੇ ਫਾਇਰਿੰਗ। ਦੁਕਾਨ ਦੇ ਸ਼ੀਸ਼ੇ ਦੇ ਵਿੱਚ ਲੱਗੀਆਂ ਗੋਲੀਆਂ। ਫਾਇਰਿੰਗ ਕਰ ਫਰਾਰ ਹੋਏ ਅਣਪਛਾਤੇ। ਬਟਾਲਾ ਦੇ ਓਹਰੀ ਗੇਟ ਦੇ ਨੇੜੇ ਦੁਕਾਨ ਨੂੰ ਲੱਗੀ ਭਿਆਨਕ ਅੱਗ। ਦੁਕਾਨ ਮਾਲਕ ਦੀ ਧੂਏ ਦੇ ਨਾਲ ਦਮ ਘੁੱਟਣ ਦੇ ਨਾਲ ਹੋਈ ਮੌਤ। ਲੱਖਾਂ ਰੁਪਏ ਦਾ ਸਮਾਨ ਵੀ ਸੜ ਕੇ ਸੁਆਹ। ਸਤਿ ਸ਼੍ਰੀ ਅਕਾਲ, ਗਿਆਰਾਂ ਵਜੇ ਦੇ ਬੁਲੇਟਿਨ 'ਚ ਸਵਾਗਤ ਹੈ। ਤਾਂ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਲੋਕਸਭਾ ਚੋਣਾਂ ਦੇ ਵਿਚਾਲੇ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ। ਦਿੱਲੀ ਕਾਂਗਰਸ ਦੇ ਪ੍ਰਧਾਨ Arvinder Singh Lovely ਨੇ ਅਹੁਦਾ ਛੱਡ ਦਿੱਤਾ ਹੈ। ਦਿੱਲੀ ਕਾਂਗਰਸ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਹੈ। ਤਾਂ ਕਾਂਗਰਸ ਪ੍ਰਧਾਨ ਖੜਗੇ ਨੂੰ ਚਿੱਠੀ ਲਿਖ ਕੇ ਦੱਸਦੇ ਕਿ ਅਸਤੀਫਾ ਭੇਜਿਆ ਗਿਆ ਹੈ ਔਰ ਇੰਚਾਰਜ ਦੀਪਕ ਬਾਬਰੀਆ ਦੇ ਨਾਲ ਮਤਭੇਦਾਂ ਦੇ ਕਰਕੇ ਅਸਤੀਫਾ ਦਿੱਤਾ ਗਿਆ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਮੈਂ ਆਪਣੇ ਆਪ ਨੂੰ ਅਪਾਹਜ ਮਹਿਸੂਸ ਕਰ ਰਿਹਾ, ਬੇਬਸ ਮਹਿਸੂਸ ਕਰ ਰਿਹਾ। ਮੈਨੂੰ ਪੀ ਡੀਪੀਸੀਸੀ ਦੇ ਵਿੱਚ ਵੀ ਕੋਈ ਸੀਨੀਅਰ ਨਿਯੁਕਤੀ ਕਰਨ ਦੀ ਇਜਾਜ਼ਤ ਨਹੀਂ ਹੈ ਔਰ ਬਲਾਕ ਪ੍ਰਧਾਨਾਂ ਦੀ ਨਿਯੁਕਤੀ ਕਰਨ ਦੀ ਵੀ ਇਜਾਜ਼ਤ ਨਹੀਂ ਦਿੱਤੀ ਗਈ ਹੈ। ਦਿੱਲੀ ਦੇ ਵਿੱਚ ਡੇਢ ਸੌ ਤੋਂ ਵੱਧ ਬਲਾਕ ਬਲਾਕਾਂ ਦੇ ਵਿੱਚ ਬਲਾਕ ਪ੍ਰਧਾਨ ਨਹੀਂ ਹਨ। ਅਰਵਿੰਦਰ ਲਵਲੀ ਨੇ ਇਹ ਚਿੱਠੀ ਦੇ ਵਿੱਚ ਲਿਖਿਆ ਹੈ। ਬਕਾਇਦਾ ਦੱਸ ਦਈਏ ਕਿ ਉਸ ਚਿੱਠੀ ਦੇ ਵਿੱਚ ਪੁਆਇੰਟਸ ਬਣਾ ਕੇ, ਚਾਰ ਤੋਂ ਪੰਜ ਪੁਆਇੰਟ ਬਣਾ ਕੇ ਜਿਹੜਾ ਹੈ ਧਿਆਨ ਦਿਵਾਇਆ ਗਿਆ ਅਰਵਿੰਦਰ ਲਵਲੀ ਦੇ ਵੱਲੋਂ ਕਿ ਆਖਰਕਾਰ ਵਜ੍ਹਾ ਕੀ ਹੈ ਜੇਕਰ ਉਹ ਪ੍ਰਧਾਨਗੀ ਤੋਂ ਅਸਤੀਫਾ ਦੇ ਰਹੇ ਨੇ। ਨਾਲ ਹੀ ਦਿੱਲੀ ਇਕਾਈ ਦੇ ਵਿਰੋਧ ਦੇ ਬਾਵਜੂਦ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕੀਤਾ ਗਿਆ। ਕਿਤੇ ਨਾ ਕਿਤੇ ਇੱਕ ਇਹ ਵੀ ਵਜ੍ਹਾ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਤਾਂ ਆਮ ਆਦਮੀ ਪਾਰਟੀ ਦੇ ਅੱਧੇ ਕੈਬਨਿਟ ਮੰਤਰੀ ਕਰਪਸ਼ਨ ਦੇ ਕੇਸ ਦੇ ਵਿੱਚ ਜੇਲ੍ਹ 'ਚ ਬੰਦ ਨੇ, ਉਹਨਾਂ ਲਿਖਿਆ ਹੈ। ਗੱਠਜੋੜ ਦੇ ਕਾਰਨ ਕਾਂਗਰਸ ਨੂੰ ਦਿੱਲੀ ਦੇ ਵਿੱਚ ਸਿਰਫ ਤਿੰਨ ਸੀਟਾਂ ਮਿਲੀਆਂ ਨੇ। ਉਮੀਦਵਾਰਾਂ ਦੇ ਐਲਾਨ ਤੋਂ ਪਹਿਲਾਂ ਦਿੱਲੀ ਇਕਾਈ ਦੀ ਰਾਏ ਨਹੀਂ ਲਈ ਗਈ। ਉਹਨਾਂ ਨੇ ਕਿਹਾ ਉੱਤਰ ਪੱਛਮੀ ਤੇ ਪੂਰਬੀ ਦਿੱਲੀ ਦੇ ਵਿੱਚ ਕਾਂਗਰਸ ਤੋਂ ਅਣਜਾਣ ਨੂੰ ਟਿਕਟ ਟਿਕਟ ਦਿੱਤੀ ਗਈ ਹੈ। ਤਾਂ ਇਹ ਵੀ ਜ਼ਿਕਰਯੋਗ ਹੈ, ਅਰਵਿੰਦਰ ਲਵਲੀ ਖੁਦ ਵੀ ਕੈਂਡੀਡੇਟ ਦੀ ਟਿਕਟ ਦੀ ਰੇਸ ਦੇ ਵਿੱਚ ਸਨ, ਪਰ ਉਹਨਾਂ ਨੂੰ ਟਿਕਟ ਨਹੀਂ ਮਿਲੀ। ਕਿਤੇ ਨਾ ਕਿਤੇ ਇਹ ਵੀ ਵਜ੍ਹਾ ਮੰਨੀ ਜਾ ਸਕਦੀ ਹੈ। ਪਰ ਮੁੱਢਲੇ ਤੌਰ ਤੇ ਜੇਕਰ ਜ਼ਿਕਰ ਕੀਤਾ ਜਾਏ, ਚਾਰ ਅਹਿਮ ਪੁਆਇੰਟ ਨੇ। ਇੱਕ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਬਤੌਰ ਪ੍ਰਧਾਨ ਉਹਨਾਂ ਤੋਂ ਜਿਹੜਾ ਹੈ ਸਲਾਹ ਨਹੀਂ ਲਈ ਜਾਂਦੀ, ਜਾਂ ਕਹਿ ਲਈਏ ਕਿ ਲੂਪ ਦੇ ਵਿੱਚ ਨਹੀਂ ਰੱਖਿਆ ਜਾਂਦਾ ਜਦੋਂ ਕੋਈ ਨਿਯੁਕਤੀ ਹੁੰਦੀ ਹੈ, ਔਰ ਜੇਕਰ ਉਹ ਕਰਦੇ ਵੀ ਨੇ ਤਾਂ ਉਸਦੇ ਉਸ ਤੇ ਆਬਜੈਕਸ਼ਨ ਜਿਹੜਾ ਹੈ ਉਹ ਕ੍ਰੀਏਟ ਕੀਤਾ ਜਾਂਦਾ। ਇਸ ਤੋਂ ਇਲਾਵਾ ਅਲਾਈਅੰਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਹੈ ਉਹ ਰਾਏ ਨਹੀਂ ਲਈ ਗਈ ਲੋਕਲ ਕਾਂਗਰਸੀ ਕਾਂਗਰਸੀ ਵਰਕਰਾਂ ਦੀ, ਔਰ ਨਾਲ ਹੀ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ 'ਚ ਪ੍ਰਦਰਸ਼ਨ ਹੁੰਦਾ ਹੈ ਤਾਂ ਉਸ ਤੇ ਕਾਰਵਾਈ ਕਰਨ ਨੂੰ ਲੈ ਕੇ, ਵਰਕਰਾਂ ਤੇ ਕਾਰਵਾਈ ਕਰਨ ਨੂੰ ਲੈ ਕੇ ਉਹਨਾਂ ਨੂੰ ਕਿਹਾ ਗਿਆ ਔਰ ਉਹਨਾਂ ਨੂੰ ਲੱਗਿਆ ਕਿ ਇਹ ਅਜਿਹਾ ਨਹੀਂ ਹੋ ਸਕਦਾ, ਗਲਤ ਹੈ। ਤਾਂ ਇਹ ਬਹੁਤ ਸਾਰੇ ਕਾਰਨ ਕੁੱਲ ਮਿਲਾ ਕੇ ਜਿਸ ਤਰੀਕੇ ਦੀ ਸਥਿਤੀ ਜਿਹੜੀ ਹੈ ਪਿਛਲੇ ਸਮੇਂ 'ਚ ਬਣੀ ਹੈ, ਉਸ ਨੂੰ ਲੈ ਕੇ ਅਸਤੀਫਾ ਜਿਹੜਾ ਹੈ ਉਹ ਦਿੱਤਾ ਗਿਆ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਵਿਨੇਸ਼, ਕੀ ਕੁਝ ਹੋਰ ਜਾਣਕਾਰੀ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ, ਕਹਿ ਲਈਏ ਕਿ ਅਸਤੀਫਾ ਜਦੋਂ ਅਰਵਿੰਦਰ ਲਵਲੀ ਦੇ ਰਹੇ ਨੇ ਪ੍ਰਧਾਨਗੀ ਤੋਂ, ਹਾਲਾਂਕਿ ਅਜੇ ਮੈਂਬਰਸ਼ਿਪ ਤੋਂ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ?
ਗੁਰੂ ਹੈ ਕਿ ਦਿੱਲੀ ਕਾਂਗਰਸ ਸਾਬਕਾ ਪ੍ਰਧਾਨ ਨੇ ਚੋਪੜਾ, ਜਿਹੜੀ ਕੋਆਰਡੀਨੇਸ਼ਨ ਕਮੇਟੀ ਬਣੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ, ਜਿਹਨੂੰ ਸ਼ੇਅਰਿੰਗ।
ਤਾਂ ਥੋੜਾ ਸਮੱਸਿਆ ਰੇਂਜ ਨੂੰ ਲੈ ਕੇ, ਔਰ ਕੋਸ਼ਿਸ਼ ਕਰਾਂਗੇ ਵਿਨੇਸ਼ ਦੇ ਨਾਲ ਦੁਬਾਰਾ ਰਾਬਤਾ ਹੋ ਸਕੇ ਤਾਂ ਕਿ ਕਲੀਅਰ ਜਿਹੜੀ ਆਵਾਜ਼ ਹੈ ਉਹ ਆ ਸਕੇ ਔਰ ਅਸੀਂ ਇਹ ਵੀ ਜਾਣ ਸਕੀਏ ਕਿ ਆਖਰਕਾਰ ਹੁਣ ਅੱਗੇ ਕੀ ਕੁਝ ਚੱਲ ਰਿਹਾ ਹੈ, ਕਿਸ ਤਰੀਕੇ ਦੇ ਨਾਲ Congress Party ਇਸ ਨੂੰ ਦੇਖ ਰਹੀ ਹੈ, ਕਿਉਂਕਿ ਮੱਲਿਕਾਰਜੁਨ ਖੜਗੇ ਨੂੰ ਇਹ ਜਿਹੜੀ ਚਿੱਠੀ ਹੈ ਉਹ ਸੌਂਪੀ ਗਈ ਹੈ, ਪ੍ਰਧਾਨਗੀ ਦੇ ਤੌਰ ਤੇ ਜਿਹੜਾ ਰਿਜ਼ਾਈਨ ਦਿੱਤਾ ਗਿਆ। ਤਾਂ ਬਹੁਤ ਵੱਡੇ ਝਟਕੇ ਪਿਛਲੇ ਸਮੇਂ 'ਚ ਦੱਸ ਦਈਏ ਕਿ ਲੱਗ ਰਹੇ ਨੇ। ਖਾਸ ਤੌਰ ਤੇ Congress Party ਦਾ ਜ਼ਿਕਰ ਕੀਤਾ ਜਾਏ, ਕਈ ਅਜਿਹੇ ਵੱਡੇ ਆਗੂ, ਏਵਨ ਕਿ ਜਿਹੜੇ ਮੌਜੂਦਾ ਸੰਸਦ ਮੈਂਬਰ, ਵੱਡੇ ਚਿਹਰੇ ਪਾਰਟੀ ਦੇ, ਉਹ ਪਾਰਟੀ ਛੱਡ ਕੇ ਚਲੇ ਗਏ ਨੇ। ਤਾਂ ਵੱਡਾ ਝਟਕਾ ਜਿਹੜਾ ਹੈ ਜ਼ਰੂਰ ਲੱਗ ਰਿਹਾ ਹੈ। ਪਰ ਹੁਣ ਇੱਥੇ ਪ੍ਰਧਾਨਗੀ ਦਾ ਅਸਤੀਫਾ ਜਿਹੜਾ ਹੈ ਉਹ ਦਿੱਤਾ ਗਿਆ। ਹਾਲਾਂਕਿ ਇਹ ਵੀ ਜ਼ਿਕਰਯੋਗ ਹੈ ਕਿ ਹਾਲੇ ਤੱਕ ਮੈਂਬਰਸ਼ਿਪ ਤੋਂ ਅਸਤੀਫਾ ਨਹੀਂ ਦਿੱਤਾ ਅਰਵਿੰਦਰ ਲਵਲੀ ਨੇ। ਤਾਂ ਕੁੱਲ ਮਿਲਾ ਕੇ ਇਹ ਵੀ ਪੁਰਾਣਾ ਰਿਕਾਰਡ ਹੈ ਇਹਨਾਂ ਦਾ, ਰਾਜਨੀਤਿਕ ਰਿਕਾਰਡ ਹੈ। ਇੱਕ ਸਮਾਂ ਅਜਿਹਾ ਆਇਆ ਸੀ ਜਦੋਂ ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਅਰਵਿੰਦਰ ਲਵਲੀ ਚਲੇ ਗਏ ਸਨ, ਪਰ ਉੱਥੇ ਸਥਿਤੀਆਂ ਜਿਹੜੀਆਂ ਨੇ ਅਸੀਂ ਕਹਿ ਸਕਦੇ ਹਾਂ ਉਹਨਾਂ ਨੂੰ ਸਮਝ ਤੋਂ ਬਾਹਰ ਸਨ, ਤਾਂ ਵਾਪਸ ਉਹ ਕਾਂਗਰਸ ਦੇ ਵਿੱਚ ਆਏ। ਵਿਨੇਸ਼ ਕਟਾਰੀਆ ਨੇ। ਵਿਨੇਸ਼, ਗੱਲਬਾਤ ਪੂਰੀ ਕਰ ਸਕਦੇ ਹੋ ਆਪਣੀ।
ਗੁਰਜੋਤ, ਮੈਂ ਲੇਟੈਸਟ ਅਪਡੇਟ ਦੇ ਰਿਹਾ ਸੀਗਾ ਕਿ ਜਿਹੜੇ ਦਿੱਲੀ ਕਾਂਗਰਸ ਦੇ ਸਾਬਕਾ ਪ੍ਰਧਾਨ ਰਹੇ ਆ ਤੇ ਸੀਨੀਅਰ ਆਗੂ ਸੁਭਾਸ਼ ਚੋਪੜਾ, ਪਲੱਸ ਜਿਹੜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਕੋਆਰਡੀਨੇਸ਼ਨ ਕਮੇਟੀ ਬਣੀ ਹੈ ਦਿੱਲੀ ਲਈ, ਜਿਹਦੇ 'ਚ ਟਿਕਟ ਡਿਸਟ੍ਰੀਬਿਊਸ਼ਨ ਵੀ ਹੋਇਆ ਤੇ ਪਲੱਸ ਸੀਟ ਸੀਟ ਸ਼ੇਅਰਿੰਗ ਵੀ ਹੋਈ ਹੈ ਤੇ ਅੱਗੇ ਕੈਂਪੇਨ ਵੀ ਚੱਲੇਗੀ। ਸੁਭਾਸ਼ ਚੋਪੜਾ ਕਾਫੀ ਸੀਨੀਅਰ ਲੀਡਰ ਹੈ ਦਿੱਲੀ ਕਾਂਗਰਸ ਦੇ, ਕਈ ਵਾਰ ਐਮਐਲਏ ਵੀ ਰਹਿ ਚੁੱਕੇ ਆ, ਕਾਲਕਾ ਜੀ ਤੋਂ ਬਿਲੋਂਗ ਕਰਦੇ ਆ। ਉਹ ਹੁਣੇ ਹੁਣੇ Arvinder Singh Lovely ਦੇ ਘਰੇ ਪਹੁੰਚੇ ਹੈ, ਯਾਨੀ ਕਿ ਜਿਹੜਾ ਮਾਨ ਮਨੋਬਲ ਦਾ ਦੌਰ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਤੇ ਹੁਣ ਆਬਵੀਅਸਲੀ ਇੱਕ ਪ੍ਰੋਸੈਸ ਹੋਏਗਾ। ਪ੍ਰੋਸੈਸ ਇਹ ਹੋਏਗਾ ਕਿਉਂਕਿ ਦਿੱਲੀ ਵਿੱਚ ਹਜੇ ਕਾਂਗਰਸ ਨਹੀਂ ਛੱਡੀ Arvinder Singh Lovely ਨੇ, ਉਹਨਾਂ ਨੇ ਸਿਰਫ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਹੁਣ ਜਿਹੜਾ ਕਾਂਗਰਸ ਦੇ ਕਈ ਸੀਨੀਅਰ ਲੀਡਰ ਹੈ, ਕਾਂਗਰਸ ਹਾਈਕਮਾਨ ਵੱਲੋਂ ਕਈ ਲੀਡਰਸ ਨੂੰ ਡਿਪਿਊਟ ਕੀਤਾ ਜਾਊਗਾ ਵੀ ਉਹ ਜਿਹੜੇ ਦੀਪਕ ਬਾਬਰੀਆ ਜਾਂ Arvinder Singh Lovely ਹੈ ਜਿਹੜਾ, ਉਹਨਾਂ ਵਿੱਚ ਮਾਨ ਮਨੋਬਲ ਕੀਤਾ ਜਾਵੇ, ਜਿਹੜਾ ਮਨ ਮੁਟਾਵ ਹੈ ਉਹ ਦੂਰ ਦੂਰ ਕੀਤਾ ਜਾਵੇ। ਉਸ ਸੰਬੰਧੀ ਜਿਹੜਾ ਪ੍ਰੋਸੈਸ ਹੈ ਕਾਂਗਰਸ ਹਾਈਕਮਾਨ ਨੇ ਆਲਰੇਡੀ ਸ਼ੁਰੂ ਕਰ ਦਿੱਤਾ ਹੈ ਤੇ ਉਹਨਾਂ ਨੇ ਜਿਹੜੇ ਇੱਕ ਕਹਿ ਸਕਦੇ ਸੁਭਾਸ਼ ਚੋਪੜਾ ਨੂੰ ਏਆਈਸੀਸੀ ਨੇ ਆਪਦਾ ਦੂਤ ਬਣਾ ਕੇ ਭੇਜਿਆ, ਉਸ ਸੰਬੰਧੀ ਜਿਹੜਾ ਪ੍ਰੋਸੈਸ ਜਾਰੀ ਹੈ। ਪਰ ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਗੁਰਜੋਤ ਕਿ ਚੋਣਾਂ ਜਦੋਂ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਦਿੱਲੀ ਲਈ ਨੋਮੀਨੇਸ਼ਨ ਪ੍ਰੋਸੈਸ ਅਗਲੇ ਹਫਤੇ ਸ਼ੁਰੂ ਹੋਣ ਵਾਲਾ ਹੈ ਤੇ ਕੈਂਡੀਡੇਟ ਪਹਿਲਾਂ ਤਾਂ ਕਾਂਗਰਸ ਨੇ ਕੈਂਡੀਡੇਟ ਅਨਾਉਂਸ ਕਰਨ ਵਿੱਚ ਹੀ ਕਾਫੀ ਡਿਲੇ ਕਰਤਾ, ਫਿਰ ਜਦੋਂ ਕੈਂਡੀਡੇਟ ਅਨਾਉਂਸ ਕੀਤੇ ਤਾਂ ਵਿਰੋਧ ਬਹੁਤ ਹੋਇਆ ਤੇ ਹੁਣ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਸੰਡੇ ਦੇ ਦਿਨ Arvinder Singh Lovely ਨੇ ਸਵੇਰੇ ਸਵੇਰੇ ਇੱਕ ਬੰਬ ਸ਼ੈਲ ਡ੍ਰੌਪ ਕਰਤਾ ਕਿ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇਤਾ ਤੇ ਜਿਹੜੀ ਪੂਰੀ ਹਾਈ ਕਮਾਨ ਹੁਣ ਇਲੈਕਸ਼ਨ ਮੋਡ 'ਚ ਜਾਣ ਵਾਲੀ ਸੀ, ਕਿਉਂਕਿ ਜੇ ਆਪਾਂ ਕਾਂਗਰਸ ਦਾ ਓਵਰਆਲ ਹੁਣ ਤੱਕ ਦਾ ਵਰਕ ਦੇਖੀਏ ਤਾਂ ਸਿਰਫ ਦਸ ਤੋਂ ਗਿਆਰਾਂ ਸੀਟਾਂ ਬਚੀਆਂ ਕਾਂਗਰਸ ਦੀਆਂ ਜਿਹੜੀਆਂ ਅਨਾਉਂਸ ਕਰਨ ਵਾਲੀਆਂ ਰਹਿ ਗਈਆਂ। ਬਾਕੀ ਪੈਨ ਇੰਡੀਆ ਕਾਂਗਰਸ ਸੀਟਾਂ ਅਨਾਉਂਸ ਕਰ ਚੁੱਕੀ ਹੈ, ਉਹਨਾਂ ਵਿੱਚੋਂ ਪੰਜ ਸੀਟਾਂ ਪੰਜਾਬ ਦੀਆਂ ਵੀ ਹੈ ਤੇ ਉਸ ਕਰਕੇ ਜਿਹੜੀ ਕਾਂਗਰਸ ਹਾਈਕਮਾਨ ਕੱਲ ਵੀ ਸੀਈਸੀ ਹੋਈ ਸੀ, ਕੱਲ ਵੀ ਸਾਰੀ ਹਾਈਕਮਾਨ ਬੈਠੀ ਸੀ, ਉਹ ਲਗਭਗ ਫਾਈਨਲ ਮੋਡ 'ਚ ਸੀਗਾ ਕਿ ਹੁਣ ਇੱਕ ਦੋ ਦਿਨਾਂ ਵਿੱਚ ਸਾਰੀਆਂ ਸੀਟਾਂ ਕਲੀਅਰ ਕਰਕੇ ਪੂਰਾ ਫੁੱਲ ਫਲੈਜ ਕੈਂਪੇਨ ਮੋਡ ਤੇ ਚਲੀ ਜਾਏਗੀ ਪਾਰਟੀ। ਉਸ ਤੋਂ ਪਹਿਲਾਂ Arvinder Singh Lovely ਦਾ ਇਸ ਤਰੀਕੇ ਦਾ ਸਟੈਪ ਚੱਕਣਾ ਆਪਣੇ ਆਪ ਵਿੱਚ ਹੀ ਕਾਂਗਰਸ ਹਾਈਕਮਾਨ ਲਈ ਚਿੰਤਾ ਦਾ ਵਿਸ਼ਾ ਤਾਂ ਹੈਗਾ ਹੀ ਹੈ। ਇਸ ਕਰਕੇ ਕਾਂਗਰਸ ਹਾਈਕਮਾਨ ਚਾਹ ਰਹੀ ਹੈ ਕਿ ਇਸ ਮਾਮਲੇ ਨੂੰ ਅੱਜ ਦੇ ਅੱਜ ਹੀ ਨਿਪਟਾ ਲਿਆ ਜਾਵੇ ਤਾਂ ਜ਼ਿਆਦਾ ਬੈਟਰ ਹੈ, ਉਹ ਕਿਉਂਕਿ ਕੱਲ ਤੋਂ ਫੇਰ ਵਰਕਿੰਗ ਡੇ ਸ਼ੁਰੂ ਹੋ ਜਾਊਗਾ, ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋ ਜਾਊਗਾ, ਨੋਮੀਨੇਸ਼ਨ ਪ੍ਰੋਸੈਸ ਕਈ ਸਟੇਟਸ ਵਿੱਚ ਚੱਲ ਰਿਹਾ ਹੈ, ਦੋ ਫੇਜ਼ ਓਵਰ ਹੋ ਚੁੱਕੇ ਹੈ ਤੇ ਕੈਂਡੀਡੇਚਰ ਜਿਹੜੀ ਅਨਾਉਂਸ ਹੋਣੀ ਆਉਣ ਵਾਲੇ ਇੱਕ ਦੋ ਦਿਨਾਂ ਵਿੱਚ, ਜਿਹੜੀ ਪੰਜਾਬ ਤੇ ਹਰਿਆਣਾ ਦੇ ਇੱਕ ਕੈਂਡੀਡੇਟ ਹੈ, ਪਲੱਸ ਅਮੇਠੀ ਰਾਏਬਰੇਲੀ ਜਿਹੜੀ ਸਭ ਤੋਂ ਵੱਡੀ ਸੀਟ ਹੈ ਜਿਸ ਤੇ ਪੂਰੀ ਕਾਂਗਰਸ ਦੀ ਨਿਗਾਹ ਹੈ ਕਿ ਅਮੇਠੀ ਰਾਏਬਰੇਲੀ ਚੋਂ ਜੇ ਗਾਂਧੀ ਪਰਿਵਾਰ ਲੜਦਾ ਤਾਂ ਪੂਰੀ ਕਾਂਗਰਸ ਇਕਜੁੱਟ ਹੋ ਕੇ ਉਹਨਾਂ ਨੂੰ ਸਪੋਰਟ ਕਰੂਗੀ। ਤੇ ਇਸ ਕਰਕੇ ਕਾਂਗਰਸ ਹਾਈਕਮਾਨ ਦੀ ਕੋਸ਼ਿਸ਼ ਇਹ ਹੈ ਕਿ ਜਲਦੀ ਤੋਂ ਜਲਦੀ ਇਸ ਮਾਮਲੇ ਨੂੰ ਨਿਪਟਾ ਲਿਆ ਜਾਵੇ, ਭਾਵੇਂ ਅੱਜ ਦੇ ਦਿਨ ਜਾਂ ਕੱਲ ਦੇ ਦਿਨ ਵਿੱਚ ਜਿੰਨੀ ਜਲਦੀ ਹੋ ਸਕੇ ਉਹਨੂੰ ਨਿਪਟਾ ਲਿਆ ਜਾਵੇ, ਨਹੀਂ ਤਾਂ ਅੱਗੇ ਆਉਣ ਵਾਲੇ ਦਿਨਾਂ ਵਿੱਚ ਇਸ ਦਾ ਇੰਪੈਕਟ ਹੋਰ ਵੀ ਹੋ ਸਕਦਾ, ਕਿਉਂਕਿ Arvinder Singh Lovely ਦਿੱਲੀ ਦੇ ਇਹੋ ਜਿਹੇ ਲੀਡਰ ਹੈ, ਤਿੰਨ ਚਾਰ ਵਾਰ ਉਹ ਮੰਤਰੀ ਰਹੇ ਹੈ ਤੇ ਉਹਨਾਂ ਦਾ ਕਾਫੀ ਬੇਸ ਹੈ ਦਿੱਲੀ ਵਿੱਚ। ਉਹ ਇਹੋ ਜਿਹੇ ਲੀਡਰ ਹੈ ਕਿ ਉਹ ਆਪਦੇ ਨਾਲ ਹੋਰ ਵੀ ਕੁਨਬਾ ਲੈ ਜਾ ਸਕਦੇ ਆ ਜਾਂ ਬਾਕੀ ਜਿਹੜੇ ਉਹਨਾਂ ਦਾ ਕੈਡਰ ਹੈਗਾ ਜਾਂ ਵਰਕਰ ਹੈਗਾ ਉਹ ਵੀ ਕਿਤੇ ਨਾ ਕਿਤੇ ਮਾਯੂਸ ਹੋ ਸਕਦਾ, ਜਿਸ ਦਾ ਨੁਕਸਾਨ ਕਾਂਗਰਸ ਨੂੰ ਜ਼ਰੂਰ ਹੋ ਸਕਦਾ ਹੈ। ਜੀ
ਬਿਲਕੁਲ, ਇੱਕ ਵੱਡਾ ਡੈਂਟ ਜਿਹੜਾ ਹੈ ਜ਼ਰੂਰ ਹੋਏਗਾ ਜੇਕਰ ਅਜਿਹਾ ਕੁਝ ਹੁੰਦਾ ਹੈ। ਬਹੁਤ ਬਹੁਤ ਸ਼ੁਕਰੀਆ ਵਿਨੇਸ਼, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਅਰਵਿੰਦਰ ਲਵਲੀ ਕਿਸ ਤਰੀਕੇ ਦੇ ਨਾਲ ਖਾਸਮ ਖਾਸ ਨੇ ਔਰ ਕਿੰਨੇ ਜ਼ਿਆਦਾ ਅਹਿਮੀਅਤ ਰੱਖਦੇ ਨੇ ਖਾਸ ਤੌਰ ਤੇ ਦਿੱਲੀ ਕਾਂਗਰਸ ਦੇ ਲਈ, ਔਰ ਜੇਕਰ ਉਹਨਾਂ ਦੀ ਨਾਰਾਜ਼ਗੀ ਇਸੇ ਤਰੀਕੇ ਬਰਕਰਾਰ ਰਹਿੰਦੀ ਹੈ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਪਾਰਟੀ ਨੂੰ।
कांग्रेस के अंदर सब ठीक ठाक नहीं है। कांग्रेस में जिस प्रकार से एक परिवार सबको चलाना चाहता है और परिवार ही तय करता है, उससे पार्टी के जो ज़मीनी नेता वो तंग हैं। और जिस प्रकार से उन्होंने आम आदमी पार्टी का सम, साथ समझौता किया और लोगों को, अपने कार्यकर्ताओं को मजबूर किया, उससे कार्यकर्ता भी तंग है। और ज़मीन पर आ, उनके कार्यकर्ता आज आम आदमी पार्टी के कार्य नेताओं के लिए या उनके सांसदों, जिनको सांसद के लिए टिकट मिला, उनके लिए काम कर नहीं रहे। कोई देखता है उनको कि आ, कल तक जिन लोगों को लेकर वह खुद भ्रष्टाचार के आरोप लगाते थे, आज उन्हीं लोगों के साथ समझौता कर कर चुनाव लड़ें, ये कैसे पॉसिबल है? तो दिखता है कि वहां पर लोगों का सांस घुट रहा है, लोगों को घुटन हो रही है, इसलिए वह इस्तीफा दे रहे हैं।
ਹਰਿਆਣਾ ਤੋਂ ਖਬਰ ਹੈ, ਨਿਸ਼ਾਨ ਸਿੰਘ ਕਾਂਗਰਸ ਦੇ ਵਿੱਚ ਸ਼ਾਮਿਲ ਹੋਣਗੇ। ਕੱਲ ਹੱਥ ਦਾ ਪੱਲਾ ਫੜਨਗੇ ਨਿਸ਼ਾਨ ਸਿੰਘ। ਤਾਂ ਚੰਡੀਗੜ੍ਹ ਦੇ ਵਿੱਚ ਹਰਿਆਣਾ ਕਾਂਗਰਸ ਦਫ਼ਤਰ ਦੇ ਵਿੱਚ ਦੱਸਦੀ ਕਿ ਜੁਆਇਨਿੰਗ ਹੋਏਗੀ। ਭੁਪਿੰਦਰ ਸਿੰਘ ਹੁੱਡਾ ਦੀ ਮੌਜੂਦਗੀ ਦੇ ਵਿੱਚ ਸ਼ਮੂਲੀਅਤ ਹੋਏਗੀ। ਜੇਜੇਪੀ ਦੇ ਸਾਬਕਾ ਪ੍ਰਧਾਨ ਨੇ ਨਿਸ਼ਾਨ ਸਿੰਘ। ਕੁਝ ਦਿਨ ਪਹਿਲਾਂ ਹੀ ਦੱਸਦੀ ਕਿ ਜੇਜੇਪੀ ਛੱਡੀ ਸੀ, ਤਾਂ ਜੇਜੇਪੀ ਨੂੰ ਇੱਕ ਵੱਡਾ ਝਟਕਾ ਉਸ ਸਮੇਂ ਲੱਗਿਆ ਸੀ ਜਦੋਂ ਅਲਾਈਅੰਸ ਨੂੰ ਲੈ ਕੇ ਜਿਹੜਾ ਹੈ ਉਹ ਨਾ ਨੁੱਕਰ ਹੋਈ ਹੈ, ਕਹਿ ਲਈਏ ਕਿ ਤੋੜ ਦਿੱਤਾ ਗਿਆ ਬੀਜੇਪੀ ਦੇ ਵੱਲੋਂ ਜੇਜੇਪੀ ਦੇ ਨਾਲ ਜੋ ਸਰਕਾਰ ਬਣਾਉਣ ਦੇ ਲਈ ਇੱਕ ਅਲਾਈਅੰਸ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਵੱਖਰੇ ਤੌਰ ਤੇ ਜੇਜੇਪੀ ਦੇ ਵੱਲੋਂ ਆਪਣੇ ਕੈਂਡੀਡੇਟਸ ਐਲਾਨ ਜਿਹੜੇ ਨੇ ਉਹ ਕੀਤੇ ਗਏ। ਤਾਂ ਜਿਸ ਤੋਂ ਬਾਅਦ ਇਸ ਤੋਂ ਪਹਿਲਾਂ ਹੀ ਹਾਲਾਂਕਿ ਜੇਕਰ ਜ਼ਿਕਰ ਕੀਤਾ ਜਾਏ ਨਿਸ਼ਾਨ ਸਿੰਘ ਦਾ, ਤਾਂ ਉਹਨਾਂ ਦੀ ਨਾਰਾਜ਼ਗੀ ਖੁੱਲ ਕੇ ਸਾਹਮਣੇ ਆਈ ਔਰ ਉਹਨਾਂ ਨੇ ਪਾਰਟੀ ਛੱਡ ਦਿੱਤੀ। ਤਾਂ ਕਾਂਗਰਸ ਦੇ ਵਿੱਚ ਹੁਣ ਨਿਸ਼ਾਨ ਸਿੰਘ ਸ਼ਾਮਿਲ ਹੋਣਗੇ ਔਰ ਖੁਦ ਭੁਪਿੰਦਰ ਸਿੰਘ ਹੁੱਡਾ ਵੱਡੇ ਆਗੂ ਹਰਿਆਣਾ ਦੇ, ਉਹਨਾਂ ਦੇ ਵੱਲੋਂ ਹੀ ਸ਼ਮੂਲੀਅਤ ਜਿਹੜੀ ਆ ਪਾਰਟੀ ਦੇ ਵਿੱਚ ਕਰਵਾਈ ਜਾਵੇਗੀ। ਸਾਬਕਾ ਪ੍ਰਧਾਨ ਨੇ ਜੇਜੇਪੀ ਦੇ ਨਿਸ਼ਾਨ ਸਿੰਘ। ਉਮੀਦਵਾਰ ਤਰਨਜੀਤ ਸੰਧੂ ਦਾ ਚੋਣ ਪ੍ਰਚਾਰ ਜਾਰੀ ਹੈ। ਤਾਂ ਸਵੇਰ ਦੀ ਸੈਰ ਕਰਦਿਆਂ ਹੋਇਆਂ ਚੋਣ ਪ੍ਰਚਾਰ ਉਹਨਾਂ ਨੇ ਕੀਤਾ ਹੈ। ਪਾਰਕ ਦੇ ਵਿੱਚ ਸੈਰ ਕਰ ਰਹੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਹੈ, ਮਿਲੇ ਨੇ ਉਹਨਾਂ ਨੂੰ, ਅੰਮ੍ਰਿਤਸਰ ਦੇ ਲੋਕਾਂ ਤੋਂ ਸਮੱਸਿਆਵਾਂ ਨੂੰ ਜਾਣਿਆ ਹੈ। ਤਾਂ ਅੱਜ ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਦੱਸੀ ਕਿ ਉਹਨਾਂ ਦੇ ਲਈ ਪ੍ਰਚਾਰ ਕਰਨਗੇ। ਤਾਂ ਉਸ ਤੋਂ ਪਹਿਲਾਂ ਪਾਰਕ ਦੇ ਵਿੱਚ ਸਵੇਰ ਵੇਲੇ ਨਜ਼ਰ ਆਏ।
ਬੀਜੇਪੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ, ਪਰ ਅੱਜ ਐਤਵਾਰ ਦਾ ਦਿਨ ਹੈ ਔਰ ਸਵੇਰ ਦੀ ਸੈਰ ਜਿਹੜੀ ਹੈ ਉਹ ਕਰਨ ਦੇ ਲਈ ਪਹੁੰਚੇ, ਕਿਉਂਕਿ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਪਹੁੰਚਦੇ ਨੇ, ਤਾਂ ਉਹਨਾਂ ਦੇ ਨਾਲ ਮੁਲਾਕਾਤ ਵੀ ਕੀਤੀ ਜਾ ਰਹੀ ਹੈ। ਸਰ, ਅੱਜ ਸਵੇਰੇ ਸੈਰ ਤੇ ਆਏ ਹੋ, ਬਹੁਤ ਸਾਰੇ ਲੋਕ ਇੱਥੇ ਸ਼ਹਿਰ ਦੇ ਲਗਭਗ ਹਰ ਹਿੱਸੇ ਚੋਂ ਆਉਂਦੇ ਆ, ਤਾਂ ਕੀ ਗੱਲਬਾਤ ਹੋਈ ਲੋਕਾਂ ਦੇ ਨਾਲ?
ਦੇਖੋ, ਮੇਨ ਚੀਜ਼ ਇੱਥੇ ਤੁਸੀਂ ਵੀ ਦੇਖ ਸਕਦੇ ਹੋ, ਕੋਈ ਵੀ ਗਾਰਡਨ ਚਲ ਜਾਓ, ਕੰਪਨੀ ਬਾਗ 'ਚ, ਹੋਰ ਵੀ ਜਿੰਨੇ ਇੱਥੇ ਏਰੀਆਜ਼ ਨੇ ਜਿੱਥੇ ਲੋਕ ਸਵੇਰੇ ਜਾ ਕੇ ਵਾਕ ਕਰਦੇ ਨੇ, ਉਹਦੇ ਨਾਲ ਹੀ ਤੁਸੀਂ ਕੂੜਾ ਦੇਖੋਗੇ। ਥੋੜਾ ਵੀ ਕਾਫੀ ਅਨਹੈਲਦੀ ਐਟਮੋਸਫੇਅਰ ਹੈ, ਬੱਚੇ ਵੀ ਆ ਕੇ ਖੇਡਦੇ ਨੇ। ਇੱਥੇ ਫੈਸਿਲਿਟੀਆਂ ਦੀਆਂ ਬਹੁਤ ਜ਼ਰੂਰਤ ਹੈਗੀ ਹੈ। ਔਰ ਬੱਚਿਆਂ ਨਾਲ ਵੀ ਮੈਂ ਗੱਲ ਕੀਤੀ, ਕ੍ਰਿਕਟ ਖੇਡ ਰਹੇ ਸੀਗੇ ਛੋਟੀ ਛੋਟੀ ਜਗ੍ਹਾ 'ਚ, ਉਹਨਾਂ ਨੇ ਇਹੋ ਹੀ ਗੱਲ ਕਹੀ ਕਿ ਬਹੁਤ ਹੀ ਬੱਚਿਆਂ 'ਚ ਉਤਸ਼ਾਹ ਹੈਗਾ ਸਪੋਰਟਸ ਵੱਲ, ਔਰ ਉਹਨਾਂ ਨੂੰ ਇਨਕਰੇਜ ਕਰਨਾ ਸਾਡੀ ਰਿਸਪੌਂਸਿਬਿਲਿਟੀ ਹੈ, ਸਾਡਾ ਫਰਜ਼ ਹੈ। ਇਹ ਨਹੀਂ ਹੈ ਕਿ ਸਿਰਫ ਉਹਨਾਂ ਲਈ ਅਸੀਂ ਫੈਸਿਲਿਟੀ ਕਰਨੀ ਹੈ, ਇਹ ਮਾਪਿਆਂ ਦਾ ਵੀ ਫਰਜ਼ ਹੈ, ਕਿਉਂਕਿ ਅਗਰ ਉਹ ਸਪੋਰਟਸ ਨਾਲ ਜੁੜਨਗੇ ਤੇ ਤਾਂ ਹੀ ਉਹ ਡਰੱਗਸ ਤੋਂ ਪਰਾਂ ਜਾਣਗੇ। ਤੇ ਇਹ ਜਗ੍ਹਾ ਤੇ ਕਲੀਅਰਲੀ ਦਿਖਾਉਂਦੀ ਹੈ, ਤੁਸੀਂ ਦੇਖ ਲਓ ਕਿੰਨਾ ਕਨਫਿਊਜ਼ਨ ਹੈ, ਟ੍ਰੈਫਿਕ ਦੇ ਕੀ ਹਾਲ ਹੈ ਇੱਥੇ ਮੈਨੇਜਮੈਂਟ।
ਪਰ ਤੁਸੀਂ ਬੜੀ ਇੱਕ ਇੰਪੋਰਟੈਂਟ ਗੱਲ ਕਹੀ ਕਿ ਜਦੋਂ ਲੋਕ ਸੈਰ ਦੇ ਲਈ ਆਉਂਦੇ ਨੇ ਉਦੋਂ ਵੀ ਕੂੜੇ ਦੇ ਢੇਰ ਨਜ਼ਰ ਆਉਂਦੇ, ਪਰ ਲੋਕ ਆਪਣੇ ਆਪ ਨੂੰ ਸਿਹਤਮੰਦ ਕਰਨ ਦੇ ਲਈ ਸੈਰ ਕਰਦੇ, ਪਰ ਜੇ ਸੈਰ ਦੇ ਦੌਰਾਨ ਵੀ ਕੂੜੇ ਦੇ ਢੇਰ ਨਜ਼ਰ ਆਉਣੇ, ਉਹ ਤਾਂ ਫਿਰ ਹੋਰ ਬਿਮਾਰੀ ਆਪਣੇ ਨਾਲ ਲੈ ਕੇ ਜਾਂਦੇ ਹੋਣਗੇ।
ਬਿਲਕੁਲ, ਔਰ ਉਸ ਤੋਂ ਸ਼ੌਕਿੰਗ ਗੱਲ ਹੋਰ ਹੈਗੀ ਆ ਕਿ ਜਿੱਥੇ ਕੂੜੇ ਦੇ ਢੇਰ ਨੇ ਉਹਨਾਂ ਨੂੰ ਜਲਾਇਆ ਜਾਂਦਾ ਹੈ, ਉਹੀ ਸਮੋਕ ਲੋਕਾਂ ਵਾਕ ਕਰਦਿਆਂ ਸਵੇਰੇ ਸਵੇਰੇ ਆਪਣੇ ਅੰਦਰ ਕਰਨੀ ਪੈਂਦੀ ਹੈ। ਤੇ ਸਾਨੂੰ, ਮੈਂ ਫੇਰ ਦੁਬਾਰਾ ਕਹਿੰਦਾ, ਜਿਹੜੀ ਸਾਡੀ ਡਿਵੈਲਪਮੈਂਟਲ ਪ੍ਰਪੋਜ਼ਲਸ ਨੇ, ਭਾਰਤ ਸਰਕਾਰ ਨੇ ਕਈ ਸਕੀਮਸ ਕੱਢੀਆਂ ਨੇ ਖੇਲਣ ਦੀਆਂ, ਸਪੋਰਟਸ ਕੰਪਲੈਕਸ ਦੀਆਂ। ਅਸੀਂ ਅੰਮ੍ਰਿਤਸਰ ਲਈ ਇੱਕ ਸਪੈਸ਼ਲ ਪੈਕੇਜ ਲੈ ਕੇ ਆਵਾਂਗੇ ਔਰ ਉਹਦੇ 'ਚ ਅਸੀਂ ਇਹ ਸਾਰੀਆਂ ਫੈਸਿਲਿਟੀਆਂ ਵਿੱਚ ਆਰਗੇਨਾਈਜ਼ ਕਰਵਾਵਾਂਗੇ। ਬੱਚਿਆਂ ਲਈ ਮਲਟੀਪਰਪਸ ਸਪੋਰਟਸ ਫੈਸਿਲਿਟੀਆਂ ਚਾਹੀਦੀਆਂ ਨੇ, ਉਹਨਾਂ ਲਈ ਸਟਾਰਟਅਪਸ ਵੀ ਚਾਹੀਦੇ ਨੇ। ਤੁਹਾਨੂੰ ਪਤਾ, ਦੇਖੋ ਇਹ ਕੰਪਨੀ ਬਾਗ 'ਚ ਇੱਥੇ ਕਈ ਰਣਜੀਤ ਸਿੰਘ ਦੀਆਂ ਪੈਲੇਸਿਸ ਨੇ, ਕਿੰਨੀ ਅੱਛੀ ਤਰ੍ਹਾਂ ਇੱਥੇ ਇੱਕ ਹੈਰੀਟੇਜ ਵਾਕ ਡਿਵੈਲਪ ਹੋ ਸਕਦੀ ਹੈ, ਔਰ ਕਿਉਂ ਨਾ ਹੋਵੇ, ਇੰਨਾ ਪੁਰਾਣਾ ਆ, ਤੇ ਟੂਰਿਸਟ ਅਟਰੈਕਸ਼ਨ ਵੀ ਬਣੇਗੀ। ਅਗਰ ਸਾਡੇ ਇੱਥੇ ਦੋ ਦੋ ਢਾਈ ਢਾਈ ਲੱਖ ਟੂਰਿਸਟ ਆ ਰਿਹਾ ਹੈ ਤੇ ਉਹਨਾਂ ਨੂੰ ਵੀ ਅਟਰੈਕਟ ਕਰਨ ਲਈ ਇਕਨੋਮੀ ਵੀ ਵਧੇਗੀ। ਇੱਥੇ ਜਿਹੜੀਆਂ ਟ੍ਰੈਡੀਸ਼ਨਲ ਈਟਸ ਨੇ, ਤੁਸੀਂ ਦੇਖਿਆ, ਉਹਨਾਂ ਦੀ ਵੀ ਮਾਰਕੀਟ ਵਧੇਗੀ। ਤੇ ਫਾਈਨਲੀ ਜਿਹੜੇ ਹੈਲਦੀ ਐਟਮੋਸਫੇਅਰ ਹੈ, ਸਾਨੂੰ ਉਹ ਕ੍ਰੀਏਟ ਕਰਨਾ ਚਾਹੀਦਾ।
ਪਰ ਸਰ, ਹੈਰਾਨੀ ਦੀ ਗੱਲ ਹੈ, ਇੱਕ ਪਾਸੇ ਤਾਂ ਅੰਮ੍ਰਿਤਸਰ ਨੂੰ ਸਮਾਰਟ ਸਿਟੀਜ਼ ਦੇ ਵਿੱਚ ਸ਼ਾਮਲ ਕੀਤਾ ਗਿਆ, ਤੁਹਾਨੂੰ ਤੁਸੀਂ ਲਗਾਤਾਰ ਚੋਣ ਪ੍ਰਚਾਰ 'ਚ ਵੀ ਲੱਗੇ ਹੋਏ ਹੋ, ਤੁਹਾਨੂੰ ਸ਼ਹਿਰ ਦੇ ਵਿੱਚ ਕੋਈ ਸਮਾਰਟ ਸਿਟੀ ਵਾਲੀ ਗੱਲ ਨਜ਼ਰ ਆਈ?
ਤੁਸੀਂ ਆਪ ਜਾ ਕੇ ਦੇਖ ਲਓ। I think ਇਹ ਤਾਂ ਬਹੁਤ ਵੱਡਾ ਸਕੈਂਡਲ ਹੈ ਕਿ ਸਮਾਰਟ ਸਿਟੀ ਦੇ ਪੈਸੇ ਕਿੱਥੇ ਗਾਇਬ ਹੋ ਗਏ। ਉਹਦੇ ਤੇ ਤਾਂ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਤੇ ਜਿਨ੍ਹਾਂ ਨੇ ਖਾਧੇ ਨੇ ਉਹਨਾਂ ਨੂੰ ਅਕਾਊਂਟੇਬਲ ਕੀਤਾ ਜਾਣਾ ਚਾਹੀਦਾ। ਇੱਥੇ ਤਾਂ ਸਮਾਰਟ ਸਿਟੀ ਵਾਲੀ ਕੋਈ ਗੱਲ ਦਿਸਦੀ ਨਹੀਂ। ਤੁਸੀਂ ਆਪ ਹੀ ਘੁੰਮ ਕੇ ਦੇਖ ਲਓ, ਮੈਨੂੰ ਕਹਿਣ ਦੀ ਲੋੜ ਹੀ ਨਹੀਂ ਆ।
ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ, ਮੁਹੱਲਿਆਂ 'ਚ ਜਾਂਦੇ, ਗਲੀਆਂ 'ਚ ਜਾਂਦੇ, ਅੱਜ ਵੀ ਆਜ਼ਾਦੀ ਤੋਂ ਪਚੱਤਰ ਸਾਲ ਬਾਅਦ ਗਲੀਆਂ ਨਾਲੀਆਂ ਦਾ ਜ਼ਿਕਰ ਹੋ ਰਿਹਾ, ਉਹਨੂੰ ਦੇਖ ਕੇ ਕਦੇ ਤੁਹਾਨੂੰ ਇੱਕ ਮਨ ਦੇ ਵਿੱਚ ਇੱਕ ਦੁੱਖ ਨਹੀਂ ਹੁੰਦਾ ਕਿ ਅੱਜ ਵੀ ਇਹ ਗੱਲਾਂ ਬਾਤਾਂ ਹੋ ਰਹੀਆਂ, ਜਦ ਕਿ ਐਮਪੀ ਦਾ ਕੰਮ ਗਲੀਆਂ ਨਾਲੀਆਂ ਬਣਾਉਣਾ ਨਹੀਂ ਹੈ ਤੁਹਾਨੂੰ?
ਦੇਖੋ, ਅੰਮ੍ਰਿਤਸਰ ਲਈ ਇੱਕ ਕੰਪਰੀਹੈਂਸਿਵ, ਮਤਲਬ ਸਾਰੀਆਂ ਚੀਜ਼ਾਂ ਮਿਲ ਕੇ ਇੱਕ ਡਿਵੈਲਪਮੈਂਟ ਪਲਾਨ ਬਣਾਉਣ ਦੀ ਬੜੀ ਜ਼ਰੂਰਤ ਹੈ। ਔਰ ਮੈਂ ਬਾਰ-ਬਾਰ ਤਦੇ ਇਹੋ ਹੀ ਐਗਜ਼ਾਮਪਲ ਦਿੰਦਾ ਆ ਕਿ ਅਗਰ ਛੇ ਸਾਲ 'ਚ ਇੰਦੌਰ 'ਚ ਬਣ ਕੇ ਬਦਲ ਸਕਦਾ ਤੇ ਸਾਡਾ ਅੰਮ੍ਰਿਤਸਰ ਵੀ ਬਦਲ ਸਕਦਾ।
ਆਖਰੀ ਸਵਾਲ ਇੱਕ, ਤੁਸੀਂ ਹੁਣੇ ਜ਼ਿਕਰ ਕਰ ਰਹੇ ਸੀ ਕਿ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਦੀ ਜਿਹੜੀ ਮੌਤ ਹੁੰਦੀ ਹੈ, ਇੱਕ ਰੀਸੈਂਟਲੀ ਕਿ ਨੌਜਵਾਨ ਦੀ ਮੌਤ ਹੋਈ ਹੈ, ਉਹਨੂੰ ਪਰਿਵਾਰ ਨੂੰ ਤੁਸੀਂ ਵੀ ਮਿਲ ਕੇ ਆਏ ਹੋ। ਨੌਜਵਾਨਾਂ ਨੂੰ ਬਾਹਰ ਜਾਣ ਔਰ ਜਦੋਂ ਇਦਾਂ ਦੇ ਹਾਦਸੇ ਹੁੰਦੇ, ਇਹਨਾਂ ਨੂੰ ਰੋਕਣ ਦੇ ਲਈ ਕੋਈ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾਏ?
ਪਰਿਵਾਰ ਦੇ ਮੈਂਬਰ ਨਾਲ ਮੈਂ ਕੰਟੈਕਟ ਕੀਤਾ ਔਰ ਸਾਡੇ ਕੌਂਸਲੇਟ ਸੈਨ ਫਰਾਂਸਿਸਕੋ ਨਾਲ ਵੀ ਕੀਤਾ। Consul general, deputy consul general ਪਰਿਵਾਰ ਨਾਲ ਇਨ ਟੱਚ ਨੇ ਔਰ ਉੱਥੋਂ ਪੂਰਾ ਸਹਿਯੋਗ ਦੇ ਰਹੇ ਨੇ ਕਿ ਸਾਰੀਆਂ ਫਾਰਮੈਲਿਟੀਆਂ ਕੰਪਲੀਟ ਹੋਣ ਤੇ ਬਾਡੀ ਜਲਦੀ ਵਾਪਸ ਆਏ। ਇਹ ਫਿਰ ਸਾਨੂੰ ਦੁਬਾਰਾ ਰਿਮਾਈਂਡ ਕਰਵਾਉਂਦਾ ਆ ਕਿ ਅੰਮ੍ਰਿਤਸਰ 'ਚ ਸਾਨੂੰ ਐਜੂਕੇਸ਼ਨ ਦੀ ਫੈਸਿਲਿਟੀ ਇੱਥੇ ਪ੍ਰੋਵਾਈਡ ਕਰਨੀ ਚਾਹੀਦੀ ਹੈ, ਸਾਡੇ ਬੱਚਿਆਂ ਨੂੰ ਬਾਹਰ ਨਾ ਜਾਣਾ ਪਏ ਤੇ ਇਸ ਤਰ੍ਹਾਂ ਜਿਹੜੇ ਮਾਪੇ ਨੇ ਉਹ ਪਰੇਸ਼ਾਨ ਨਾ।
ਉਧਰ ਬਠਿੰਡਾ ਤੋਂ ਵੀ ਕਾਂਗਰਸ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਸਵੇਰੇ ਸਵੇਰੇ ਪਾਰਕ ਦੇ ਵਿੱਚ ਪਹੁੰਚ ਕੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਹੈ। ਲੋਕਾਂ ਦੇ ਨਾਲ ਸਵੇਰ ਦੀ ਸੈਰ ਕਰਦੇ ਹੋਏ ਔਰ ਕਸਰਤ ਕਰਦੇ ਹੋਏ ਨਜ਼ਰ ਆਏ ਨੇ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਔਰ ਇਹ ਤਸਵੀਰਾਂ ਨੇ ਤਾਂ ਚੋਣ ਪ੍ਰਚਾਰ ਜਾਰੀ ਹੈ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਮਝਦਾ ਇਹ ਮਾਣ ਵਾਲੀ ਗੱਲ ਹੈ ਮੇਰੀ ਵੀ ਤੇ ਤੁਹਾਨੂੰ ਸਾਰਿਆਂ ਦਾ। ਸੋ ਇਸ ਕਰਕੇ ਦੇਖੋ, ਤੁਹਾਡਾ ਆਸ਼ੀਰਵਾਦ ਚਾਹੀਦਾ। ਕੰਮ ਬਹੁਤ ਕਰਨ ਵਾਲੇ ਨੇ। ਦੇਖੋ, ਸਰਕਾਰਾਂ ਕੰਮ ਕਰਦੀਆਂ ਹੁੰਦੀਆਂ, ਡਿਊਟੀ ਹੁੰਦੀ ਹੈ, ਕੋਈ ਕਿਸੇ ਤੇ ਅਹਿਸਾਨ ਨਹੀਂ ਕਰਦਾ ਜੇ ਸਰਕਾਰ ਕਿਸੇ ਦਾ ਕੋਈ ਕੰਮ ਕਰਦੀ ਹੈ। ਪਰ ਮੈਂ ਹੁਣ ਦੇਖ ਹੀ ਰਿਹਾ ਸੀ ਜੋਗਿੰਗ ਪਾਰਕ ਦੇ ਇੱਧਰਲੇ ਪਾਸੇ, ਆਪਣਾ ਰੋਜ਼ ਗਾਰਡਨ ਦੇ ਪਿਛਲੇ ਪਾਸੇ ਕਿੰਨੇ ਸੋਹਣੇ ਫੁਹਾਰੇ ਲੱਗੇ ਹੈ, ਹੋਰ ਹੈ, ਉਹ ਬੱਚੇ ਕ੍ਰਿਕਟ ਖੇਡ ਰਹੇ ਹੈ। ਕਿਉਂ ਨਾ ਉਹਦੇ ਚ ਫੁਹਾਰੇ ਠੀਕ ਕਰਕੇ ਕਿੰਨਾ ਟਾਈਮ ਤੇ ਕਿੰਨਾ ਕੰਮ ਹੈ ਉਹ, ਪਰ ਥੋੜੀ ਜਿਹੀ ਦਿਲਚਸਪੀ ਲੈਣ ਦੀ ਲੋੜ ਹੁੰਦੀ ਹੈ। ਦਿਲਚਸਪੀ ਲਿੱਤੀ ਜਾਵੇ ਤੇ ਇਹਨੂੰ ਹੋਰ ਅਤੀ ਸੁੰਦਰ ਬਣਾਇਆ ਜਾ ਸਕਦਾ ਹੈ। ਇਹ ਜੇ ਕੋਈ ਹੋਰ ਜਿੱਥੇ ਪਾਰਕ, ਕਿਉਂਕਿ ਦੇਖੋ ਹਰ ਕੋਈ ਤਾਂ ਇੰਨੀ ਦੂਰ ਕਈ ਵਾਰ ਨਹੀਂ ਆ ਸਕਦਾ, ਕਈ ਬਜ਼ੁਰਗ ਹੁੰਦੇ ਨੇ, ਉਹਨਾਂ ਦੇ ਘਰ ਦੇ ਕੋਲੇ ਕੋਈ ਇਹੋ ਜਿਹੀ ਜਗ੍ਹਾ ਹੋਵੇ।
ਉਧਰ ਪੰਜਾਬ ਦੇ ਵਿੱਚ ਪੰਜ ਸੀਟਾਂ ਦੇ ਲਈ ਕਾਂਗਰਸ ਦੀ ਸਹਿਮਤੀ ਅਜੇ ਨਹੀਂ ਬਣੀ ਹੈ। ਤਾਂ ਦਿੱਲੀ ਦੇ ਵਿੱਚ ਸੀਈਸੀ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕੋਈ ਫੈਸਲਾ ਨਹੀਂ ਲਿਆ ਗਿਆ ਔਰ ਪੰਜਾਬ ਦੀਆਂ ਪੰਜ ਸੀਟਾਂ ਤੇ ਦੱਸ ਦਈਏ ਕਿ ਕਾਂਗਰਸ ਉਮੀਦਵਾਰਾਂ ਦਾ ਐਲਾਨ ਅਜੇ ਬਾਕੀ ਹੈ। ਤਾਂ ਹੁਣ ਤੱਕ ਅੱਠ ਉਮੀਦਵਾਰਾਂ ਦਾ ਐਲਾਨ ਕਰ ਚੁੱਕੀ ਹੈ ਕਾਂਗਰਸ। ਅਮੇਠੀ ਰਾਏਬਰੇਲੀ ਸੀਟ ਤੇ ਵੀ ਸਸਪੈਂਸ ਬਣਿਆ ਹੋਇਆ ਹੈ। ਤਾਂ ਅਮੇਠੀ ਤੋਂ rahul gandhi ਦੇ ਚੋਣ ਲੜਨ ਦੀਆਂ ਚਰਚਾਵਾਂ ਨੇ, ਰਾਏਬਰੇਲੀ ਤੋਂ ਪ੍ਰਿਯੰਕਾ ਗਾਂਧੀ ਦੇ। ਤਾਂ ਕੱਲ ਮੁੜ ਕਾਂਗਰਸ ਦੀ ਕੇਂਦਰੀ ਚੋਣ ਕਮੇਟੀ ਦੀ ਮੀਟਿੰਗ ਹੋਏਗੀ ਔਰ ਉਮੀਦ ਜਤਾਈ ਜਾ ਰਹੀ ਹੈ ਕਿ ਸੀਈਸੀ ਦੇ ਵੱਲੋਂ rahul gandhi ਤੇ ਪ੍ਰਿਯੰਕਾ ਗਾਂਧੀ ਦੇ ਨਾਂ ਤੇ ਮੋਹਰ ਲਗਾਈ ਜਾ ਸਕਦੀ, ਪਰ ਫੈਸਲਾ ਅਜੇ ਨਹੀਂ ਲਿਆ ਗਿਆ। ਸੂਤਰਾਂ ਮੁਤਾਬਿਕ ਸੀਈਸੀ ਦੇ ਵੱਲੋਂ ਰਾਹੁਲ ਤੇ ਪ੍ਰਿਯੰਕਾ ਗਾਂਧੀ ਦੇ ਚੋਣ ਲੜਨ ਦਾ ਪ੍ਰਸਤਾਵ ਦਿੱਤਾ ਗਿਆ ਹੈ, ਜਿਸ ਤੇ ਭਲਕੇ ਫੈਸਲਾ ਲਿਆ ਜਾ ਸਕਦਾ ਹੈ।